ਖੁੱਲੇ ਪੰਡਾਲ ਵਿੱਚ ਲੱਗ ਰਿਹਾ ਇਹ ਟੈਂਟ ਕਿਸੇ ਸਿਆਸੀ ਰੈਲੀ ਦੀ ਜਗ੍ਹਾ ਨਹੀਂ, ਸਗੋਂ ਤਲਵੰਡੀ ਸਾਬੋ ਤੋਂ ਆਪ ਦੀ ਵਿਧਾਇਕ ਪ੍ਰੋਫੈਸਰ Baljinder Kaur ਦੇ ਵਿਆਹ ਲਈ ਪੰਡਾਲ ਸਜਾਇਆ ਜਾ ਰਿਹਾ ਹੈ। ਜੀ ਹਾਂ, 17 ਫਰਵਰੀ ਨੂੰ ਵਿਧਾਨ ਸਭਾ ਹਲਕਾ ਤਲਵੰਡੀ ਸਾਬੋ ਤੋਂ ਆਪ ਵਿਧਾਇਕ ਪ੍ਰੋਫੈਸਰ Baljinder Kaur ਦਾ ਵਿਆਹ ਹੋਣ ਜਾ ਰਿਹਾ ਹੈ। ਵਿਆਹ ਸਮਾਗਮ ਦੀਆਂ ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਹਨ। ਇਸ ਮੌਕੇ ਰੱਖੇ ਗਏ ਸਮਾਗਮ ਲਈ 7 ਏਕੜ ਜ਼ਮੀਨ ਵਿੱਚ ਪੰਡਾਲ ਅਤੇ ਖਾਣ ਪੀਣ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਜੋ ਕਿ ਵਿਧਾਇਕ ਦੀ ਰਿਹਾਇਸ਼ ਦੇ ਸਾਹਮਣੇ ਹੈ। ਵਿਧਾਇਕਾ ਦਾ ਵਿਆਹ ਭਾਵੇਂ ਹੀ ਸਾਦੇ ਢੰਗ ਨਾਲ ਕੀਤਾ ਜਾਵੇਗਾ, ਪਰ ਵਿਆਹ ਸਮਾਗਮ ਵਿੱਚ ਸਾਰੀਆਂ ਪਾਰਟੀਆਂ ਦੇ ਆਗੂਆਂ ਅਤੇ ਵਰਕਰਾਂ ਤੋਂ ਇਲਾਵਾ NRI ਨੂੰ ਵੀ ਖਾਸ ਸੱਦਾ ਦਿੱਤਾ ਗਿਆ ਹੈ, ਜਿਨ੍ਹਾਂ ਦੇ ਪਹੁੰਚਣ ਦੀ ਉਮੀਦ ਹੈ ਤੇ ਉਹਨਾਂ ਦੇ ਰਹਿਣ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਵਿਆਹ ਸਮਾਗਮ ਵਿੱਚ ਪੁੱਜਣ ਵਾਲੇ ਆਗੂਆਂ ਤੇ ਲੋਕਾਂ ਲਈ 3 ਜਗ੍ਹਾ ਤੇ ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ ਹੈ। ਵਿਆਹ ਸਮਾਗਮ ਦੀਆਂ ਤਿਆਰੀਆਂ ਕਰ ਰਹੇ Baljinder Kaur ਦੇ ਭਰਾ ਨੇ ਦੱਸਿਆ ਕਿ ਵਿਆਹ ਸਮਾਗਮ ਸਾਦਾ ਰੱਖਿਆ ਗਿਆ ਹੈ।
ਹਾਂਜੀ, ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਫਿਲਹਾਲ। ਹੁਣ ਜਿਹੜਾ ਹੈਗਾ ਕਿ ਅੱਜ ਆਪਾਂ ਜਿੱਥੇ ਮੇਨ ਫੰਕਸ਼ਨ ਰੱਖਿਆ ਹੋਇਆ, ਆਪਾਂ ਉੱਥੇ ਉਸ ਜਗ੍ਹਾ ਤੇ ਖੜੇ ਹਾਂ। ਇਹਦੇ ਵਿੱਚ ਕੀ ਹੈਗਾ ਕਿ ਆ ਜਿੱਥੇ ਆਪਾਂ ਬਿਲਕੁਲ ਸਾਹਮਣੇ ਇੱਥੇ ਆਪਾਂ ਲੰਗਰ ਦਾ ਪ੍ਰਬੰਧ ਕੀਤਾ ਹੋਇਆ, ਜਿਹੜਾ ਕਿ ਇਹ ਤਕਰੀਬਨ 0.75 1.5 2 ਕਿੱਲਿਆਂ ਦੇ ਵਿੱਚ ਲਾਇਆ ਹੋਇਆ। ਸਾਹਮਣੇ ਆਪਾਂ ਪੰਡਾਲ ਜਿੱਥੇ ਸੰਗਤ ਨੇ ਆ ਕੇ ਜਿੱਥੇ ਆਨੰਦ ਕਾਰਜ ਦਾ ਸਾਰਾ ਸਮਾਗਮ ਹੋਣਾ, ਉਹ ਸਾਹਮਣੇ ਆਪਾਂ ਰੱਖਿਆ ਹੋਇਆ, ਉਹ ਹੈਗਾ ਤਕਰੀਬਨ 3 3.5 ਕਿੱਲੇ ਦਾ ਉਹ ਜਗ੍ਹਾ ਹੈਗੀ। ਬਾਕੀ ਸਾਰਾ ਅੰਦਰ ਵੀ ਸਾਰਾ ਜਿਹੜਾ ਜਾਗੋ ਦਾ ਫੰਕਸ਼ਨ ਆ, ਉਹਦੀਆਂ ਵੀ ਤਿਆਰੀਆਂ ਲਗਭਗ ਹੋ ਚੁੱਕੀਆਂ ਨੇ। ਕੱਲ੍ਹ ਨੂੰ ਜਿੰਨਾ ਹੈਗਾ ਵੀ ਕੱਲ੍ਹ ਸ਼ਾਮ ਨੂੰ ਜਾਗੋ ਦਾ ਪ੍ਰੋਗਰਾਮ ਹੈਗਾ ਗਾ, ਪਰਸੋਂ ਮੇਨ ਵਿਆਹ ਦਾ ਪ੍ਰੋਗਰਾਮ ਹੈਗਾ ਗਾ। ਤੇ ਜੇ ਆਪਾਂ ਗੱਲ ਕਰੀਏ ਪਾਰਕਿੰਗ ਦੀ, ਪਾਰਕਿੰਗ ਜਿਹੜੀ ਜ਼ਿਆਦਾ ਵੱਡੇ ਵਹੀਕਲ ਹੋਣਗੇ ਉਹ ਆਪਾਂ ਦਾਣਾ ਮੰਡੀ ਵਿੱਚ ਕੀਤੇ ਹੋਏ ਆ। ਜੇ ਜਿਹੜੀਆਂ ਛੋਟੀਆਂ ਗੱਡੀਆਂ ਹੈਗੀਆਂ ਉਹ ਬਿਲਕੁਲ ਆਪਣੇ ਘਰ ਦੇ ਬੈਕ ਸਾਈਡ ਉੱਥੇ ਆਪਾਂ ਕਿੱਲਾ 2 ਏਕੜ ਉੱਥੇ ਜ਼ਮੀਨ ਹੈਗੀ ਆ, ਉੱਥੇ ਆਪਾਂ ਕਰਾਈਆਂ। ਪ੍ਰੋਗਰਾਮ ਬਿਲਕੁਲ ਸਿੰਪਲ ਸਾਦਾ ਕੀਰਤਨ ਦਰਬਾਰ ਹੋਊਗਾ। ਸੰਗਤ ਪ੍ਰੋਪਰ ਉਹਨਾਂ ਦੇ ਜੋੜਿਆਂ ਵਾਸਤੇ ਜਗ੍ਹਾ ਰੱਖੀ ਗਈ, ਉਹਨਾਂ ਦੇ ਜੋੜੇ ਜਮ੍ਹਾਂ ਕਰਾ ਕੇ ਵਧੀਆ ਤਰੀਕੇ ਦੇ ਨਾਲ ਸੰਗਤ ਆਊਗੀ ਤੇ ਉਹਨਾਂ ਦੇ ਬੈਠਣ ਦਾ ਵਧੀਆ ਇੰਤਜ਼ਾਮ ਕੀਤਾ ਹੋਇਆ। ਕਿਤੇ ਕੋਈ ਕੁਰਸੀ ਚੇਅਰ ਨਹੀਂ ਲਾਉਣੀ ਹੈਗੀ। ਕੁਰਸੀਆਂ ਵੈਸੇ ਜੇ ਕਿਸੇ ਨੇ ਲੰਗਰ ਛਕਣਾ, ਸਟੈਂਡਿੰਗ ਲੰਗਰ ਹੋਊਗਾ, ਉੱਥੇ ਸਾਈਡ ਤੇ ਬੈਠ ਕੇ ਉਹਦੇ ਵਾਸਤੇ ਕੁਰਸੀਆਂ ਦਾ ਜ਼ਰੂਰ ਪ੍ਰਬੰਧ ਕੀਤਾ ਹੋਇਆ।
ਤਿਆਰੀਆਂ ਮੁਕੰਮਲ?
ਤਿਆਰੀਆਂ ਬਿਲਕੁਲ ਪੂਰੀਆਂ ਹੋ ਚੁੱਕੀਆਂ ਨੇ, ਸਾਰਾ ਵਧੀਆ ਤਰੀਕੇ ਨਾਲ ਕੰਪਲੀਟ ਕਰ।
ਉਧਰ ਦੂਜੇ ਪਾਸੇ ਵਿਆਹ ਸਮਾਗਮ ਲਈ 15 ਫਰਵਰੀ ਨੂੰ ਸ਼ਾਮ ਨੂੰ ਮਹਿੰਦੀ ਦੀ ਰਸਮ ਹੋਵੇਗੀ। 16 ਫਰਵਰੀ ਨੂੰ ਜਾਗੋ ਕੱਢੀ ਜਾਵੇਗੀ। Baljinder Kaur ਦੀ ਸਾਰੀ ਤਿਆਰੀ ਉਹਨਾਂ ਦੀ ਭਾਬੀ ਖੁਸ਼ਪ੍ਰੀਤ ਕੌਰ ਦੇਖ ਰਹੇ ਹਨ। ਉਹਨਾਂ ਦੱਸਿਆ ਕਿ ਵਿਆਹ ਸਮਾਗਮ ਵਿੱਚ Baljinder Kaur ਪੰਜਾਬੀ ਸੂਟ ਹੀ ਪਹਿਨਣਗੇ, ਜਦਕਿ ਉਹਨਾਂ ਨੇ ਇੱਕ ਗੀਤ ਵੀ Baljinder Kaur ਨੂੰ ਡੈਡੀਕੇਟ ਕੀਤਾ।
ਬਸ ਖੁਸ਼ੀ ਵੀ ਹੈ ਜੀ, ਹਨਾ, ਜਿਵੇਂ ਇੱਕ ਇਹ ਤਾਂ ਇੱਕ ਰੀਤੀ ਆ, ਸਾਰੇ ਹੀ ਕਰਦੇ ਆ ਵਿਆਹ, ਹਨਾ। ਤੇ ਬਾਕੀ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਸਾਡਾ ਰਿਲੇਸ਼ਨ ਵਧੀਆ ਸੀ, ਚਲੋ ਇੱਕ ਤਰ੍ਹਾਂ ਦਾ ਆਪਾਂ ਨੂੰ ਕਿਤੇ ਨਾ ਕਿਤੇ ਫੀਲ ਹੁੰਦਾ ਵੀ ਹਾਂ ਜਾ ਰਹੇ ਨੇ, ਦੂਰ ਜਾ ਰਹੇ ਨੇ ਜਿਹੜੇ ਅੱਜ ਤੱਕ ਕੋਲ ਰਹਿੰਦੇ ਸੀ। ਤਿਆਰੀ ਚੱਲ ਰਹੀ ਹੈ ਜੀ, ਬਸ ਜਿਸ ਤਰ੍ਹਾਂ ਆਪਣਾ ਸਾਰਾ ਹਨਾ ਸੱਭਿਆਚਾਰ 'ਚ ਆਉਂਦਾ, ਜਿਵੇਂ ਮਹਿੰਦੀ ਵਗੈਰਾ ਦਾ ਹੋ ਗਿਆ, ਬਾਕੀ ਹੋਰ ਜਿਵੇਂ ਸ਼ਾਪਿੰਗ ਹੋ ਗਈ, ਕਾਫੀ ਦਿਨਾਂ ਤੋਂ, ਮਹੀਨਿਆਂ ਤੋਂ ਸਮਝ ਲਓ ਸ਼ਾਪਿੰਗ ਚੱਲ ਰਹੀ ਆ। ਔਰ ਅੱਜ ਜਿਵੇਂ ਸ਼ਾਮ ਨੂੰ ਮਹਿੰਦੀ ਦਾ ਫੰਕਸ਼ਨ ਆ ਨਾ, ਉਹਦੀਆਂ ਤਿਆਰੀਆਂ ਨੇ ਥੋੜ੍ਹੀਆਂ। ਕੱਲ੍ਹ ਜਾਗੋ ਦਾ ਫੰਕਸ਼ਨ ਆ, ਉਹ ਵੀ ਮਤਲਬ ਹੈਗਾ ਮਾਇੰਡ 'ਚ ਵੀ ਉਹਦੀਆਂ ਸਾਰੀਆਂ ਤਿਆਰੀਆਂ ਕਰਨੀਆਂ। ਜਿਵੇਂ ਆਪਾਂ ਮਤਲਬ ਪੂਰਾ ਜਿਹੜਾ ਵਿਆਹ ਦਾ ਮਾਹੌਲ ਆ, ਉਹ ਆਪਾਂ ਮਤਲਬ ਆਪਣਾ ਜਿਹੜਾ ਕਲਚਰ ਆ ਹਨਾ, ਪੁਰਾਣਾ ਕਲਚਰ ਆ, ਉਹਦੇ ਅਕੋਰਡਿੰਗ ਕਰ ਰਹੇ ਆ। ਜਿਵੇਂ ਕਿ ਆਪਾਂ ਘਰ 'ਚ ਵਿਆਹ ਰੱਖਿਆ, ਉਸੇ ਤਰ੍ਹਾਂ ਉਹਨਾਂ ਨੇ ਮਤਲਬ ਲਹਿੰਗੇ ਨੂੰ ਛੱਡ ਕੇ, ਲਹਿੰਗੇ ਨੂੰ ਪ੍ਰੈਫਰੈਂਸ ਨਹੀਂ ਦਿੱਤੀ, ਉਹ ਜਿਵੇਂ ਸੂਟ ਪਾ ਰਹੇ ਨੇ, ਪੰਜਾਬੀ ਸੂਟ, ਮਤਲਬ ਸਾਰਾ ਉਵੇਂ ਹੀ ਰੈਡੀ ਹੋ ਰਹੇ ਨੇ ਉਹ। ਹਾਂਜੀ, ਜਿਵੇਂ ਆਪਣਾ ਲੇਡੀ ਸੰਗੀਤ ਹੁੰਦਾ ਹਨਾ, ਉਹ ਕਾਫੀ ਦਿਨਾਂ ਤੋਂ ਚੱਲ ਰਿਹਾ ਹੈਗਾ। ਔਰ ਦੂਸਰਾ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅੱਜ ਮਹਿੰਦੀ ਦਾ ਜਿਹੜਾ ਫੰਕਸ਼ਨ ਆ ਸ਼ਾਮ ਨੂੰ ਉਹ ਹੈਗਾ, ਔਰ ਬਾਕੀ ਜਿਹੜਾ ਜਾਗੋ ਦਾ ਉਹ ਕੱਲ੍ਹ ਹੈਗਾ।
ਦੱਸਣਾ ਬਣਦਾ ਹੈ ਕਿ Baljinder Kaur ਨੇ 7 ਜਨਵਰੀ ਨੂੰ ਬਠਿੰਡਾ ਵਿਖੇ ਯੂਥ ਵਿੰਗ ਦੇ ਮਾਝਾ ਜ਼ੋਨ ਦੇ ਇੰਚਾਰਜ ਸੁਖਰਾਜ ਸਿੰਘ ਬੱਲ ਨਾਲ ਵਿਆਹ ਬੰਧਨ ਵਿੱਚ ਬੱਝਣ ਲਈ ਮੰਗਣੀ ਕਰਵਾਈ ਸੀ। ਉਧਰ ਅੰਮ੍ਰਿਤਸਰ ਵਿਖੇ ਸੁਖਰਾਜ ਸਿੰਘ ਬੱਲ ਦੇ ਘਰ ਵੀ ਵਿਆਹ ਦੀਆਂ ਤਿਆਰੀਆਂ ਕਈ ਦਿਨਾਂ ਤੋਂ ਚੱਲ ਰਹੀਆਂ ਹਨ। ਤਲਵੰਡੀ ਸਾਬੋ ਤੋਂ ਲਖਵਿੰਦਰ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।